ਇਹ ਤਾਂ ਫਾਸਟੈਗ ਨਾ ਕੱਟੇ। ਭੈਣੇ ਆ ਜਾ ਬਾਹਰ, ਭੈਣੇ, ਭੈਣ ਜੀ ਆ ਜਾਓ ਬਾਹਰ, ਆ ਜਾਓ ਬਾਹਰ, ਆ ਜਾਓ ਜੀ, ਬੰਦ ਕਰ ਦਿਓ।
ਤੁਹਾਡਾ ਟੋਲ ਕੱਟਿਆ ਤਾਂ ਨਹੀਂ ਗਿਆ? ਕੋਈ ਮੈਸੇਜ ਨਹੀਂ ਆਇਆ ਤੁਹਾਨੂੰ? ਅੱਜ ਟੋਲ ਫ੍ਰੀ ਕਰਾਇਆ ਆਇਆ ਸੀ ਇਹ। ਬਸ ਠੀਕ ਹੈ ਜੀ, ਇਹ ਕਹੀਂ ਕੱਟਿਆ ਨਹੀਂ ਜਾਣਾ ਚਾਹੀਦਾ ਬਾਜੀ, ਇਹੀ ਪੁੱਛਣਾ ਸੀ ਜੀ।
ਵੀਰ ਜੀ, ਮੈਸੇਜ ਤਾਂ ਨਹੀਂ ਆਇਆ ਕੋਈ ਤੁਹਾਨੂੰ ਟੋਲ ਕੱਟੇ ਦਾ? ਨਹੀਂ ਆਇਆ ਭਾਜੀ ਟੋਲ ਕੱਟੇ ਦਾ?
ਟੋਲ ਕੱਟਣ ਦਾ ਕੋਈ ਮੈਸੇਜ ਤਾਂ ਨਹੀਂ ਆਇਆ ਜੀ?
ਫਾਸਟੈਗ ਹੈ ਨਹੀਂ ਨਾ? ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ, ਚਲੋ।
ਇੱਕ ਮਿੰਟ ਖੜ ਕੇ ਯਾਰ, ਨਹੀਂ ਕੱਟਿਆ ਗਿਆ ਜੀ।
ਬਸ ਠੀਕ ਹੈ ਜੀ।
ਠੀਕ ਹੈ, ਧੰਨਵਾਦ ਵੀਰ ਜੀ।
ਧੰਨਵਾਦ ਜੀ।
ਬਾਈ।
ਅੱਜ ਇਹ ਟੋਲ ਫ੍ਰੀ ਕਰਾਇਆ ਗਿਆ ਜੀ, ਸਾਡੀ ਰੋਡ ਨਹੀਂ ਬਣ ਰਹੀ ਜੀ ਇੱਕ। ਇਹ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਅਸੀਂ ਅੱਜ ਟੋਲ ਫ੍ਰੀ ਕਰਾਇਆ ਜੀ। ਨਹੀਂ ਜੀ ਨਹੀਂ, ਇਹ ਸਾਡੀ ਰਾਹੋਂ ਰੋਡ ਹੈ ਜੀ। ਹਾਂਜੀ, ਉਹ ਬਣ ਨਹੀਂ ਰਹੀ ਜੀ, ਉਹਦੇ ਕਰਕੇ ਅਸੀਂ ਅੱਜ ਧਰਨਾ ਲਾਇਆ ਜੀ। ਇਹ ਟੋਲ ਫ੍ਰੀ ਕੀਤਾ ਗਿਆ ਜੀ, ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਜੀ, ਸਿਰਫ ਅਸੀਂ ਟੋਲ ਫ੍ਰੀ ਕੀਤਾ ਜੀ ਸਰਕਾਰ ਨੂੰ ਚੁੱਡੀ ਮੰਡਣ ਖਾਤਰ। ਠੀਕ ਹੈ ਜੀ, ਧੰਨਵਾਦ।
ਵੱਲੋਂ ਜਿਹੜਾ ਇੱਕ ਧਰਨਾ ਲਾਇਆ ਜਾ ਰਿਹਾ, ਕਾਰਨ ਕੀ ਹੈ?
ਕਾਰਨ ਰਾਹੋਂ ਰੋਡ ਜੀ, ਜਿਹੜਾ ਪਿਛਲੇ 2 ਦਹਾਕਿਆਂ ਤੋਂ ਨਹੀਂ ਬਣਿਆ ਜੀ। ਮੈਂ ਹੈਰਾਨਗੀ ਵਾਲੀ ਗੱਲ ਆ, ਕੋਈ ਵੀ ਬੰਦਾ, ਕੋਈ ਮੰਤਰੀ, ਐਮਐਲਏ, ਇੱਥੇ ਪਹਿਲਾਂ ਵੀ ਮੰਤਰੀ ਪੀਡਬਲਯੂਡੀ ਰਹਿ ਚੁੱਕੇ ਜੀ, ਉਹ ਸਿਰਫ ਉੱਥੇ ਖਾਨਾ ਪੂਰਤੀ ਕਰਕੇ ਚੱਲ ਜਾਂਦੇ, ਕਿਸੇ ਨੇ ਰੋਡ ਨਹੀਂ ਬਣਾਇਆ। ਤੇ ਸਾਡਾ ਚੈਲੰਜ ਹੈ ਪੰਜਾਬ ਦੇ ਹਰੇਕ ਮੰਤਰੀ ਨੂੰ ਵੀ ਇੱਕ ਵਾਰੀ ਰੋਡ ਦਾ ਗੇੜਾ ਕੱਢ ਦਿਓ ਪੁਲ ਤੱਕ, ਅਸੀਂ ਮੰਨ ਜਾਵਾਂਗੇ ਵੀ ਤੁਸੀਂ ਲੋਕਾਂ ਵਾਸਤੇ ਕੁਝ ਕਰ ਰਹੇ ਹੋ। ਦੁਨੀਆ ਦਾ ਸਾਰਿਆਂ ਨਾਲੋਂ ਜ਼ਿਆਦਾ ਗੰਦਾ ਰੋਡ ਆ ਜੀ, ਇੰਨਾ ਦਾਅਵਾ ਕਰਦੇ ਹਾਂ ਅਸੀਂ।
ਅੱਜ ਤੁਹਾਨੂੰ ਲੱਗ ਰਿਹਾ ਜਿਹੜਾ ਤੁਸੀਂ ਇਹ ਧਰਨਾ ਲਾ ਕੇ ਬੈਠੇ ਹੋ, ਇਹਦੇ ਨਾਲ ਜਿਹੜਾ ਕੁਝ ਨਾ ਕੁਝ ਜਿਹੜਾ ਰਿਜ਼ਲਟ ਨਿਕਲੂਗਾ, ਜਿਹੜਾ ਰੋਡ ਆ ਬਣ ਜਾਊਗਾ?
ਅਸੀਂ ਜੀ ਅੱਜ ਨਹੀਂ ਧਰਨਾ, ਇਹ 2017 ਤੋਂ ਸ਼ੁਰੂ ਕੀਤਾ ਜੀ। ਅਸੀਂ ਪਹਿਲਾਂ ਧਰਨਾ ਲਾਇਆ, ਅਸੀਂ ਡੀਸੀ ਸਾਹਿਬ ਨੂੰ ਬੁਲਾਇਆ, ਡੀਸੀ ਸਾਹਿਬ ਫਿਰ ਧਰਨਾ ਲਾਇਆ, ਦਿੱਲੀ ਤੋਂ ਨਿਤਿਨ ਗਡਕਰੀ ਜਦੋਂ ਪਾਸ ਕਰਾਇਆ, ਫਿਰ ਧਰਨਾ ਲਾਇਆ ਤੇ ਟੈਂਡਰ ਲਵਾਇਆ 8 ਅਕਤੂਬਰ ਨੂੰ, ਫਿਰ ਧਰਨਾ ਲਾਇਆ ਤੇ ਹੁਣ ਰੋਡ ਸ਼ੁਰੂ ਕਰਾ ਕੇ ਵੀ ਹਟਾਂਗੇ।
ਹਰ ਕੰਮ ਸਾਰਾ ਕੰਮ ਧਰਨੇ 'ਚ ਕਰਾਇਆ।
ਅੱਜ ਦੇ ਨਹੀਂ, 6 ਸਾਲਾਂ।
ਕਹਿਣ ਤੋਂ ਭਾਵ ਕੀ ਹੈ ਵੀ ਕੋਈ ਵੀ ਐਸਾ ਕੰਮ ਨਹੀਂ ਜਿਹੜਾ ਬਿਨਾਂ ਧਰਨੇ ਤੋਂ ਨਾ ਹੋਇਆ ਹੋਵੇ। ਤੇ ਪਰਸੋਂ 26 ਤਰੀਕ ਦੀ ਪ੍ਰਧਾਨ ਸਾਹਿਬ ਨੇ ਵੀਡੀਓ ਪਾਈ ਸੀਗੀ, ਜਿਹੜਾ ਟੋਲ ਫ੍ਰੀ ਫ੍ਰੀ ਕਰਨਾ ਆਪਾਂ। 26 ਤਰੀਕ ਦੀ ਵੀਡੀਓ ਪਾਈ ਤੇ ਕੱਲ ਭਗਵੰਤ ਮਾਨ ਜੀ ਵੱਲੋਂ ਵੀਡੀਓ ਪਾਈ ਗਈ 29 ਤਰੀਕ ਨੂੰ। 4 ਦਿਨ ਬੜੇ ਹੁੰਦੇ ਨੇ ਕਿ 4 ਦਿਨ ਪਹਿਲਾਂ ਵੀਡੀਓ ਨਹੀਂ ਵੇਖੀ ਉਹਨਾਂ ਨੇ ਵੀ ਇਹ ਟੋਲ ਨੂੰ ਬੰਦ ਕਰਨਗੇ, ਉੱਥੇ ਧਰਨਾ ਲਾਉਣਾ ਆ। ਇਹ ਸਿਰਫ ਇੱਕ ਸਟੰਟ ਆ, ਇੱਕ ਟਿੱਪਰ ਸੱਟਦਾ ਉੱਤੇ ਪੱਥਰਾਂ ਦਾ, ਇੱਕ ਪੱਥਰ ਟਿੱਪਰ ਸੱਟਣ ਨਾਲ ਕੀ ਹੋ ਜਾਏਗਾ ਉੱਥੇ? ਇਹ ਸਿਰਫ ਸਟੰਟ ਖੇਡਿਆ ਜਾ ਰਿਹਾ ਆ। ਤੇ ਉਸ ਤੋਂ ਬਾਅਦ ਜਿਹੜੀ ਹਾਸੋਹੀਣੀ ਗੱਲਾਂ ਨੇ, ਉਹ ਸੀਐਮ ਸਾਹਿਬ ਕਹਿ ਰਹੇ ਨੇ ਜੀ ਅਸੀਂ ਜਿਹੜੇ ਪਾਈਪ ਪਾਵਾਂਗੇ, ਉਹ ਐਸੇ ਪਾਈਪ ਪਾਵਾਂਗੇ ਸੀਵਰੇਜ ਦੇ ਜਿਹਦੀ ਕੋਈ ਐਕਸਪਾਇਰੀ ਡੇਟ ਨਾ ਹੋਵੇ, ਵੀ ਕਦੀ ਫਟਣੀ ਨਾ ਹੋ। ਤੁਸੀਂ ਇਹ ਹਿਸਾਬ ਲਾਓ ਵੀ ਕਿਹੜੇ ਪਾਈਪ ਹੁੰਦੇ ਜਿਹਦੀ
ਇਹ ਦੱਸੋ ਵੀ ਜਿਹੜੀ ਪਾਈਪਾਂ ਦੀ ਕੋਈ ਐਕਸਪਾਇਰੀ ਡੇਟ ਹੁੰਦੀ ਹੈ, ਕੋਈ ਦਵਾਈ ਹੈ, ਮੈਡੀਸਨ ਹੈ ਕੋਈ? ਤੁਸੀਂ ਮੈਨੂੰ ਪਾਈਪਾਂ ਦਾ ਐਕਸਪਾਇਰੀ ਡੇਟ ਲਿਖੀ ਦਿਖਾ ਦਿਓ। ਉਹ ਯਾਰ, ਕਿੱਦਾਂ ਇਸ ਜਿਹੜੀ ਝੂਠੀ ਸਰਕਾਰ, ਸਿਰਫ ਝੂਠ ਹੀ ਝੂਠ ਪੱਲੇ। ਤੇ ਸਾਡੇ ਜਿਹੜੇ ਹਲਕੇ ਦੇ ਮਾਣਯੋਗ ਐਮਐਲਏ ਸਾਹਿਬ, ਉਹਨਾਂ ਦਾ ਤਾਂ ਜੀ ਰੰਗ ਹੀ ਉੱਡਿਆ ਰਹਿੰਦਾ, ਉਹ ਸਿਰਫ ਕੇਕ ਕੱਟਣ ਜਾਂਦੇ ਨੇ। ਜੇ ਕਿਸੇ ਦਾ ਬਰਥਡੇ ਬੁੱਡੇ ਹੋਵੇ ਤਾਂ ਜ਼ਰੂਰ ਸੱਦ ਲਿਆ ਕਰੋ ਜੀ ਉਹਨਾਂ ਨੂੰ ਕੇਕ ਕੱਟਣ 'ਚ।
ਕਿਉਂ ਲੱਗਦਾ ਕਿ ਸਿਰਫ ਕੇਕ ਹੀ ਕੱਟਣ ਜਾਂਦੇ ਨੇ, ਹੋਰ ਕੰਮ ਜਿਹੜੇ ਆ ਉਹਨਾਂ ਵੱਲੋਂ ਨਹੀਂ ਕੀਤੇ ਜਾਂਦੇ?
ਉਹ ਨਹੀਂ, ਉਹਨਾਂ ਦਾ ਫੇਵਰਟ ਹੈ ਜੀ, ਕਹਿੰਦੇ ਕੇਕ ਮੈਨੂੰ ਬੜਾ ਸਵਾਦ ਲੱਗਦਾ, ਤਾਂ ਕਰਕੇ ਤੁਸੀਂ ਜਿੱਥੇ ਕੇਕ ਕੱਟਣਾ ਉੱਥੇ ਸਾਨੂੰ ਸੱਦ ਲਿਆ ਕਰੋ। ਸੜਕ ਸੁੜਕ ਦੇ ਮੁੱਦੇ 'ਤੇ ਸਾਨੂੰ ਸੱਦਿਆ ਕਰੋ, ਕਿਉਂਕਿ ਸਾਡੇ ਇਹ ਬਣਿਆ ਮਤਲਬ ਅਸੀਂ ਬਣਾ ਹੀ ਨਹੀਂ ਸਕਦੇ, ਸਾਡੇ ਵੱਸ ਹੀ ਨਹੀਂ ਹੈਗਾ ਜੀ ਕੁਛ।
ਇਸ ਕਰਕੇ।
ਹਾਂ, ਤਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਧਰਨੇ ਨੂੰ ਲੈ ਕੇ?
ਧਰਨੇ ਨੂੰ ਲੈ ਕੇ ਜੀ ਦੇਖੋ, ਇਹ ਸਰਕਾਰਾਂ ਦੇ ਕੰਨ ਖੋਲ੍ਹਣੇ ਇਦਾਂ ਹੀ ਪੈਂਦੇ ਨੇ, ਧਰਨੇ ਲਾ ਕੇ ਖੋਲ੍ਹਣੇ ਪੈਂਦੇ ਨੇ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਪਈ।
ਜੀ।
ਦੇਖੋ ਜੀ, ਸਾਨੂੰ ਹੁਣ ਕੱਲ ਦਾ ਕਿ ਹੁਣ ਵੀ ਸਾਨੂੰ ਮੈਸੇਜ ਇੱਥੇ ਮਿਲ ਰਹੇ ਨੇ ਬੈਠਿਆਂ ਨੂੰ ਵੀ ਕੰਮ ਸ਼ੁਰੂ ਹੋ ਗਿਆ, ਜਦ ਕਿ ਉੱਥੇ ਕੋਈ ਮਸ਼ੀਨਰੀ ਨਹੀਂ ਪਹੁੰਚੀ, ਕੋਈ ਸੜਕ ਦੀ ਲੈਵਲਿੰਗ ਨਹੀਂ ਹੋਈ। ਇੱਕ 7 ਕਿਲੋਮੀਟਰ ਦਾ ਟੋਟਾ, ਤੁਸੀਂ ਉਹਨੂੰ ਨਹੀਂ ਬਣਾ ਸਕਦੇ ਹੈਗੇ, ਤੇ ਲੱਖ ਦੀ ਲਾਹਨਤ ਹੈ ਜੀ ਸਰਕਾਰ ਦੇ ਉੱਤੇ। ਤਾਂ ਫਿਰ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ,
ਤੇ ਲੱਗਦਾ ਹੈ ਕਿ ਜਿਹੜੇ ਸਾਰੇ ਕੰਮ ਹੈ ਧਰਨੇ ਲਾ ਲਾ ਕੇ ਜਿਹੜੇ ਕਰਵਾਉਣੇ ਪੈਣਗੇ?
ਮੈਂ ਕਹਿੰਦਾ ਜੀ ਇਹ ਧਰਨਿਆਂ ਦੀ ਸਰਕਾਰ ਬਣ ਗਈ ਜੀ। ਧਰਨੇ ਤੋਂ ਬਗੈਰ ਤੁਸੀਂ ਇੱਕ ਵੀ ਮੁੱਦਾ ਹੱਲ ਹੁੰਦਾ ਦੇਖ ਲਿਓ। ਗੰਨੇ ਦਾ ਮਸਲਾ ਅਸੀਂ ਹੱਲ ਕਰਾਇਆ ਜੀ, ਜਿਹੜਾ ਫਗਵਾੜੇ ਧਰਨਾ ਲਾਇਆ। ਚਲੋ ਸਾਡੀ ਯੂਨੀਅਨ ਦਾ ਇਹ ਹੈ ਜੀ, ਅਸੀਂ ਰੋਡ ਜਾਮ ਨਹੀਂ ਜੀ ਕਰਦੇ, ਅਸੀਂ ਟੋਲ ਫ੍ਰੀ ਕਰਦੇ ਹਾਂ ਤਾਂ ਜੋ ਸਰਕਾਰ ਨੂੰ ਚੁੰਡੀ ਵੱਢੀ ਜਾ ਸਕੇ। ਅਸੀਂ ਰੋਡ ਨਹੀਂ ਬਾਕੀ ਯੂਨੀਅਨਾਂ ਵਾਂਗੂ ਹਿਸਾਬ।
ਪਬਲਿਕ ਨਾ ਪਰੇਸ਼ਾਨ, ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਬਿਲਕੁਲ ਨਹੀਂ, ਨਾ ਅਸੀਂ ਕਰ ਰਹੇ ਹਾਂ। ਬਦਲਾਅ ਦੀ ਸਰਕਾਰ ਜ਼ਰੂਰ ਸੀ, ਪਰ ਬਦਲਾਅ ਇਹੀ ਆਇਆ ਵੀ ਹਰ ਕੰਮ ਨੂੰ ਧਰਨੇ ਨਾਲ ਕਰਾਉਣਾ ਪੈ ਰਿਹਾ। ਇਹੀ ਬਦਲਾਅ ਦੇਖਿਆ ਅਜੇ ਤੱਕ, ਤੇ ਹੋਰ ਕੋਈ ਬਦਲਾਅ ਅਸੀਂ ਦੇਖਿਆ ਨਹੀਂ ਹੈ।
ਜੀ, ਤੇ ਲੱਗਦਾ ਹੈ ਕਿ ਜਿਹੜਾ ਅੱਜ ਧਰਨਾ ਲਾਇਆ ਹੈ ਕਿ ਜ਼ਰੂਰ ਰਾਹੋਂ ਰੋਡ ਦੀ ਜਿਹੜੀ ਰੋਡ ਹੈ ਉਹ ਬਣ ਜੂਗੀ?
ਮੈਂ ਕਿਹਾ ਜੀ ਇੱਕ ਧਰਨੇ ਦੀ ਕਾਲ ਦਿੱਤੀ ਸੀ ਤੇ ਉੱਥੇ ਰੋਡ ਪੱਧਰਾ ਕਰ ਦਿੱਤਾ ਜੀ ਇਹਨਾਂ ਨੇ। ਇੱਕ ਟਿੱਪਰ ਕਿਸੇ ਟਿੱਪਰ ਵਾਲੇ ਤੋਂ ਚਪੇੜਾ ਮਾਰ ਕੇ ਇਹਨਾਂ ਨੇ ਸਟਾ ਲਿਆ ਜੀ ਉੱਥੇ। ਹੋਰ ਇਹ ਤੋਂ ਜ਼ਿਆਦਾ ਕੱਲ ਮੁੱਖ ਮੰਤਰੀ ਸਾਹਿਬ ਨੇ ਰਾਹੋਂ ਰੋਡ ਤੇ ਬਾਈਟ ਦਿੱਤੀ ਹੈ, ਤੁਸੀਂ ਦੱਸੋ ਵੀ ਫਿਰ ਧਰਨੇ ਦੇ ਕਰਕੇ ਹੀ ਦਿੱਤੀ ਹੈ ਨਾ ਵੀ ਇਹਨਾਂ ਦਾ ਧਰਨਾ ਨਾ ਲੱਗੇ।
ਉਹਨਾਂ ਵੱਲੋਂ ਕਿ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਵੀ ਲੁਧਿਆਣੇ ਦੇ ਜਿੰਨੇ ਵੀ ਕੰਮ ਪੈਂਡਿੰਗ ਹੈ, ਉਹ ਜਲਦੀ ਤੋਂ ਜਲਦੀ ਜਿਹੜੇ ਪੂਰੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖੋ ਫਿਰ ਵੀ ਕੋਸ਼ਿਸ਼ ਕੀਤੀ। ਇੱਕ ਮੁੱਖ ਮੰਤਰੀ ਇਸ ਤੱਕ ਕੋਸ਼ਿਸ਼ ਨਹੀਂ ਕਹਿੰਦਾ ਹੁੰਦਾ, ਉਹ ਕਹਿੰਦਾ ਜੇ ਲੋਕਾਂ ਦਾ ਨੁਮਾਇੰਦਾ ਸਾਨੂੰ ਚੁਣਿਆ ਨਾ, ਫਿਰ ਕੋਸ਼ਿਸ਼ ਨਹੀਂ, ਮੈਂ ਕਰਵਾ ਕੇ ਛੱਡਾਂਗਾ ਕੰਮ, ਇਦਾਂ ਕਹਿਣਾ ਚਾਹੀਦਾ।
ਤੁਸੀਂ ਮਤਲਬ ਸਰਕਾਰ ਤੋਂ ਖੁਸ਼ ਨਹੀਂ ਹੋ?
ਮੈਂ ਕਿਹਾ ਜੀ ਕੋਈ ਮਹਿਕਮਾ ਦੱਸ ਦਿਓ ਕੁਛ ਖੁਸ਼ ਹੋਵੇ। ਪਿਛਲੇ 3 ਮਹੀਨਿਆਂ ਤੋਂ ਕਿਸੇ ਮਹਿਕਮੇ ਦੀ ਤਨਖਾਹ ਨਹੀਂ ਜੀ ਰਿਲੀਜ਼ ਹੋਈ। ਉਲਟਾ ਉਹਨਾਂ ਨੂੰ ਤੀਰਥ ਯਾਤਰਾ 'ਚ ਬਿਠਾ ਕੇ ਬੱਸਾਂ 'ਚ ਲਿਆ ਕੇ ਤੀਰਥ ਯਾਤਰਾ ਤੋਰ ਦਿੱਤਾ ਜੀ। ਦੱਸੋ, ਮੈਂ ਕਹਿੰਦਾ ਸਾਰੇ ਪੰਜਾਬ ਵਾਲਿਆਂ ਨੂੰ ਨਾ ਇਹਨਾਂ ਦੀਆਂ ਬੱਸਾਂ 'ਚ ਬਹਿ ਕੇ ਤੀਰਥ ਯਾਤਰਾ ਤੇ ਜਾਣਾ, ਕਿਉਂਕਿ ਕੰਮ ਤਾਂ ਰਹੇ ਨਹੀਂ, ਵਿਹਲੇ ਹੋ ਗਏ ਸਭ।
ਜੀ। ਲੱਗਦਾ ਅੱਜ ਜਿਹੜਾ ਧਰਨਾ ਲਾਇਆ ਹੈ ਇਹਦਾ ਰਿਜ਼ਲਟ ਜਿਹੜਾ ਹੈ ਜਲਦੀ ਤੋਂ ਜਲਦੀ ਦੇਖਣ ਨੂੰ ਮਿਲੂਗਾ?
ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ। ਕੱਲ ਦੇ ਸਾਨੂੰ ਮੈਨੂੰ ਲੱਗਦਾ ਕਿੰਨੀਆਂ ਕੋਇਲਾਂ ਸਾਰੇ ਪਾਸਿਓਂ PWD ਮਹਿਕਮਾ। ਸਵੇਰੇ SDO ਸਾਹਿਬ ਦਾ ਫੋਨ ਆਇਆ ਜੀ, ਤੁਸੀਂ ਨਾ ਜੀ ਕੱਲ ਕੰਮ ਚਾਲੂ ਹੋ ਗਿਆ। ਮੈਂ ਕਿਹਾ ਜਿੱਦ ਤੱਕ ਮਸ਼ੀਨਰੀ ਨਹੀਂ ਨਾ ਉੱਥੇ ਪਹੁੰਚਦੀ, ਮਸ਼ੀਨਰੀ ਉੱਥੇ ਪਹੁੰਚੇ, DC ma'am ਉੱਥੇ ਆਣ, ਸੂਰਬੀ ਮਲਕ। ਮੈਂ ਇੱਕ ਗੱਲ ਦੱਸੋ ਤੁਹਾਨੂੰ ਕਹਿਣਾ ਚਾਹਾਂਗਾ, ਜਿਹੜਾ ਇਹ ਰੋਡ ਪਾਸ ਕਰਾਇਆ ਨਾ ਅਸਲ 'ਚ ਇਹ DC ma'am ਨੇ ਕਰਾਇਆ, ਸੂਰਬੀ ਮਲਕ। ਅਸਲ ਵਧਾਈ ਦੇ ਪਾਤਰ ਉਹ ਨੇ, ਉਹਨਾਂ ਨੇ ਲੋਕਾਂ ਦੀ ਦੁੱਖ ਦਰਦ ਨੂੰ ਸਮਝਿਆ। ਇਹ ਤਾਂ PWD ਵਾਲੇ ਟੋਲ ਵਾਲਿਆਂ ਤੋਂ ਪੈਸੇ ਖਾਈ ਜਾਂਦੇ ਨੇ, ਇਹ ਕਰਪਟ ਬੰਦੇ ਜਿਹੜੇ ਵੜੇ ਹੋਏ ਨੇ। ਮੈਂ ਤੇ ਇਹਨਾਂ ਨੂੰ ਵਿਜੀਲੈਂਸ ਨੂੰ ਦਰਖਾਸਤ ਵੀ ਅਸੀਂ ਦੇਵਾਂਗੇ ਚੀਫ ਵਿਜੀਲੈਂਸ ਬਿਊਰੋ ਚੰਡੀਗੜ੍ਹ ਨੂੰ ਵੀ ਇਹਨਾਂ ਦੀ ਇਨਕੁਆਇਰੀ ਕੀਤੀ ਜਾਏ ਇਹਨਾਂ ਜਾਇਦਾਦਾਂ ਦੀ, ਜਿਹੜੇ ਇਹਨੇ ਇੰਨੇ ਸਾਲ ਤੋਂ ਪੈਸੇ ਖਾ ਰਹੇ ਨੇ ਤੇ 2 ਦਹਾਕਿਆਂ ਤੋਂ ਰੋਡ ਨਹੀਂ ਜੀ ਬਣੇ।
Thank you.
ਬਸ।
ਹਾਂਜੀ, ਅੱਜ ਤੁਸੀਂ ਇੱਥੇ ਕਿਸਾਨ ਮੋਰਚੇ ਤੇ ਪਹੁੰਚੇ ਹੋ, ਕੀ ਕਾਰਨ ਹੈ?
ਰਾਹਾਂ ਰੋਡ ਤੋਂ ਲੈ ਕੇ ਮੱਤੇਵਾੜਾ ਤੱਕ ਮੱਕੀ ਰਸਤੇ ਬਹੁਤ ਹੀ ਜ਼ਿਆਦਾ ਖਰਾਬ ਹੋਏ ਆ, ਜਿਹਦੇ ਕਰਕੇ ਧਰਨਾ ਦੇ ਰਹੇ ਹਾਂ ਅਸੀਂ, ਤਾਂ ਕਿ ਰਸਤੇ ਮੱਕੀ ਸੁਧਾਰ ਕੀਤਾ ਜਾਵੇ।
ਜੀ, ਕਿੰਨੀਆਂ ਕੁ ਤੁਹਾਡੇ ਨਾਲ ਕਿਸਾਨਾਂ ਭੈਣਾਂ ਧਰਨਾ ਨਾਲ ਨੇ?
ਸਾਡੇ ਨਾਲ ਮੱਕੀ ਬਹੁਤ ਜ਼ਿਆਦਾ ਮੱਕੀ ਭੈਣਾਂ ਸਾਡੇ ਨਾਲ ਸ਼ਾਮਲ ਨੇ।
ਜੀ।
ਹਜੇ ਹੋਰ ਵੀ ਆਣੀਆਂ ਨੇ।
ਜੀ।
ਕਦੀ ਐਕਸੀਐਮ ਸਾਹਿਬ, ਕਦੀ ਸੀਪੀ ਸਾਹਿਬ, ਕਦੀ ਕੋਈ ਵੀ ਆ ਕੇ ਸਾਨੂੰ ਕਹਿੰਦਾ ਕਿ ਕੰਮ ਸ਼ੁਰੂ ਹੋ ਜਾਊਗਾ, ਕਿਉਂਕਿ ਉਹ ਕੰਮ ਸਿਰਫ ਇਹ ਚਾਲੂ ਹੀ ਨਹੀਂ ਕਰ ਰਹੇ। ਹਰ ਵਾਰੀ ਗੋਲੀ ਦੇ ਕੇ ਚਲੇ ਜਾਂਦੇ ਸੀਗੇ ਮਰਜੇ ਦੇ ਕਰਕੇ ਸਾਨੂੰ ਇੱਥੇ ਦੁਬਾਰਾ ਹੀ ਧਰਨਾ ਲਗਾਉਣਾ ਪੈ ਗਿਆ।
ਜੀ, ਪਰ ਹੁਣ ਕਿਤੇ ਨਾ ਕਿਤੇ ਧਰਨੇ ਤੋਂ ਬਾਅਦ ਵੀ ਆ ਦੇਖਿਆ ਮੈਂ ਕਿ ਹੁਣੀ ਬੈਰੀਕੇਡ ਦੁਬਾਰਾ ਲਗਾ ਦਿੱਤਾ ਸੀਗਾ।
ਨਹੀਂ ਸਰ, ਹਜੇ ਇਹਨੇ ਕਾਲ ਨਹੀਂ ਕੀਤੀ ਕਿ ਹਾਂਜੀ, ਸਾਡੇ ਪ੍ਰਧਾਨ ਜੀ ਕਹਿ ਰਹੇ ਨੇ ਕਿ ਚਾਲੂ ਕਰਦੇ, ਪ੍ਰਧਾਨ ਜੀ ਆ ਰਹੇ ਨੇ, ਪ੍ਰਧਾਨ ਜੀ ਹੀ ਬਾਕੀ ਕਾਰਵਾਈ ਦੱਸਣਗੇ ਕਿ ਚਾਲੂ ਰੱਖਣਾ ਹੈ ਜਾਂ ਨਹੀਂ ਰੱਖਣਾ। ਪ੍ਰਧਾਨ ਜੀ ਸਾਡੇ ਆ ਰਹੇ ਨੇ, ਉਹ ਦੱਸਣਗੇ।